ਇੱਕ ਮਿੰਟ ਬੋਲੀ।
ਇਹਨੇ ਕੋਈ ਪੰਜ ਕੁ ਦਾ ਟਾਈਮ ਸੀ ਤੇ ਕੋਠਾ ਡਿੱਗ ਪਿਆ ਤੇ ਇਹਦੇ ਭਰਾ ਭਾਈ ਸਾਰੇ ਘਰ ਸੀ ਦਬਦਾ ਕੋਠੇ ਦੇ ਥੱਲੇ ਉਹ ਸਾਰਾ ਸਮਾਨ ਤੇ ਜੀ ਪਰਲੇ ਤੇ, ਅ, ਅੰਦਰ ਪਏ ਨੇ, ਉਹਨਾਂ ਨੂੰ ਕਾਫੀ ਸੱਟਾਂ ਲੱਗ ਚੁੱਕੀਆਂ ਨੇ ਤੇ ਅੱਗੇ ਕਈ
ਇੱਕ ਮਿੰਟ ਬੋਲੀ।
ਇਹਨੇ ਕੋਈ ਪੰਜ ਕੁ ਦਾ ਟਾਈਮ ਸੀ ਤੇ ਕੋਠਾ ਡਿੱਗ ਪਿਆ ਤੇ ਇਹਦੇ ਭਰਾ ਭਾਈ ਸਾਰੇ ਘਰ ਸੀ ਦਬਦਾ ਕੋਠੇ ਦੇ ਥੱਲੇ ਉਹ ਸਾਰਾ ਸਮਾਨ ਤੇ ਜੀ ਪਰਲੇ ਤੇ, ਅ, ਅੰਦਰ ਪਏ ਨੇ, ਉਹਨਾਂ ਨੂੰ ਕਾਫੀ ਸੱਟਾਂ ਲੱਗ ਚੁੱਕੀਆਂ ਨੇ ਤੇ ਅੱਗੇ ਕਈ
ਇੱਕ ਮਿੰਟ।
ਆ ਮਾੜੀ ਜੀ ਬਾਦਲਾਂ ਨੂੰ ਵੀ ਮਾਰ ਦੇ ਹਾਲਾਤ ਵਿਖਾ ਦਿਓ ਜੀ। ਆ ਵੇਖੋ।
ਦੰਦ ਵਾਲੀ ਗਲੀ।
ਥੱਲੇ ਦੇ ਜੀ ਆ ਗਏ ਸਾਰੇ ਤੇ ਸਾਰੇ ਜੀਆਂ ਨੂੰ ਸੱਟਾਂ ਨੇ। ਆ ਕੇ ਚਲੋ ਟੀਕੇ ਟੂਕੇ ਲਵਾਇਆ, ਕੋਈ ਸੱਟਾਂ ਜ਼ਿਆਦਾ ਨਹੀਂ ਤੇ ਅਸੀਂ ਹਸਪਤਾਲ ਖੜਨ ਲੱਗੇ ਆ। ਤੇ ਮਿਹਰਬਾਨੀ ਕਰਕੇ ਸਰਕਾਰਾਂ ਅਗਾੜੀ ਬੇਨਤੀ ਕੀਤੀ ਜਾਂਦੀ ਆ ਕਿ ਇਹਨੂੰ ਕੋਠੇ ਦੀ ਛੱਤ ਪਾ ਕੇ, ਇਹਦਾ ਕੋਈ ਮੰਜਾ ਬਹਿਣ ਨੂੰ ਵੀ ਜਗ੍ਹਾ ਨਹੀਂ ਰਹਿ ਗਈ, ਸਾਰਾ ਕੁਝ ਟੁੱਟ ਕੇ ਤਾਂ ਭੱਜ ਗਿਆ ਤੇ ਜੀਆਂ ਨੂੰ ਵੀ ਜ਼ਿਆਦਾ ਬਹੁਤ ਸੱਟਾਂ ਨੇ।
ਦੰਦ ਵਾਲੀ ਗਲੀ।
ਆ ਮੇਰੀ ਫੈਮਿਲੀ ਆ, ਕਮਰਾ ਡਿੱਗਾ, ਉਹਦੇ ਨਾਲ ਸੱਟਾਂ ਲੱਗੀਆਂ ਭਾਈ। ਉਹ ਮੁੰਡੇ ਨੂੰ ਮਾਂ ਕੱਢਿਆ ਭਾਈ ਉਹਦੇ। ਜੇ ਪਿੰਡ ਦੇ ਨਾਮ ਇੱਜ਼ਤ ਕਰਦੇ ਨਾ ਤੇ ਮੁੰਡੇ ਦੇ ਵੈਸੇ ਦਮ ਘੁੱਟ ਕੇ ਭਾਈ ਉਹਨੂੰ ਖਰਾਬ ਹੋ ਜਾਣਾ ਕੰਮ, ਕਿਉਂਕਿ ਇਹ ਤੇ ਬਹੁਤ ਜ਼ਿਆਦਾ ਵਜਨ ਪੈ ਗਿਆ ਛੱਤ- ਛੱਤ ਦਾ। ਠੀਕ ਹੈ ਭਾਈ, ਆਹ ਕੁੜੀ ਲਾ ਕੇ ਆਏ ਭਾਈ, ਕੋਈ ਬੇਹੋਸ਼ ਹੋ ਗਈ ਤੇ ਲੱਗੇ।
ਹਾਂ, ਸੱਟ ਕਿੰਨੀ ਕੁ?
ਠੀਕ ਹੈ, ਸੱਟ ਬਹੁਤ ਜ਼ਿਆਦਾ। ਬਿੱਟੂ ਦੇ ਹਸਪੀਟਲ ਆ, ਪ੍ਰਾਈਵੇਟ ਹਸਪੀਟਲ ਬਿੱਟੂ ਦਾ, ਉੱਥੇ ਆ ਵਾਈਫ ਦੇ ਵੀ ਦੋ ਜਗ੍ਹਾ ਟੈਂਕੇ ਲੱਗੇ ਭਾਈ।
ਹੂੰ।
ਠੀਕ ਹੈ ਜੀ, ਠੀਕ ਆ।
ਹਾਂਜੀ।
ਮੇਰਾ ਨਾਂ ਹੈ ਸੁਨੀਤਾ ਕੌਰ। ਮੈਂ ਆਪਾਂ ਨਾ ਸੁੱਤੇ ਹਾਂ ਤੇ ਉੱਤੋਂ ਕੋਠਾ ਥੱਲੇ ਡਿੱਗ ਗਿਆ।
ਪੰਜ ਵਜੇ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਪੰਜ ਵਜੇ ਦੀ ਗੱਲ ਹੈ।
ਹੂੰ। ਕਿੰਨੀ ਕੁ ਸੱਟ ਲੱਗੀ ਬੱਚਿਆਂ ਦਾ ਕੀ ਹੋਇਆ?
ਬ ਬੱਚਿਆਂ ਦੀ ਜ਼ਿਆਦਾ ਲੱਗੀ ਆ, ਕੁੜੀਆਂ ਦੀ ਵੀ ਲੱਗੀ ਆ, ਮੇਰੇ ਵੀ ਲੱਗੀ, ਦੋ ਥਾਂ ਟਾਂਕੇ ਲੱਗੇ ਆ।
ਅੱਛਾ, ਹੁਣ ਠੀਕ ਹੈ?
ਹਾਂਜੀ।
ਜੀ।
ਇਹ ਜੀ ਸਵੇਰੇ ਪੰਜ ਕੁ ਵਜੇ ਦਾ ਟਾਈਮ ਆ, ਇਹ ਸੁੱਤੇ ਹੋਏ ਆ ਤੇ ਕੋਠਾ ਜਿਹੜਾ ਇਹਨਾਂ ਦਾ ਯਕਦਮ ਡਿੱਗ ਪਿਆ। ਪਹਿਲਾਂ ਵੀ ਕੰਧਾਂ ਪਾਟੀਆਂ ਪੁੱਟੀਆਂ ਸੀ ਤੇ ਇਹਦੀਆਂ ਵਾਲਿਆਂ ਵਾਲੀਆਂ ਛੱਤਾਂ ਦੇ ਪੈਸੇ ਵੀ ਅਸੀਂ ਲਿਖ ਕੇ ਦਿੱਤੇ ਹੋਏ ਸੀ। ਤੇ ਇਹ ਦਵਾ ਦਵਾ ਜਦੋਂ ਫਿਰ ਅ, ਸਾਨੂੰ ਪਤਾ ਲੱਗਾ ਤੇ ਇਹਦੇ ਭਰਾ ਭਾਈ ਉੱਠ ਗਿਆ ਤੇ ਮੈਂ ਸਾਬਕਾ ਸਰਪੰਚ ਆ, ਜਸਵੀਰ ਸਿੰਘ ਮੇਰਾ ਨਾਮ, ਸਾਬਕਾ ਸਰਪੰਚ ਆ, ਮੈਂ ਵੀ ਉੱਠ ਕੇ ਫਿਰ ਆ ਕੇ ਭੱਜ ਕੇ ਆਣ ਕੇ ਦਵਾ ਦਿੱਤੇ ਅਸੀਂ ਇਹਨਾਂ ਦਾ ਪਰਿਵਾਰ ਜਿਹੜਾ ਇਹ ਛੱਤ ਥੱਲਿਓਂ ਕੱਢਿਆ ਆ।
ਕਿਵੇਂ ਡਿੱਗੀ ਛੱਤ?
ਇਹ ਜ- ਮੀਂਹਾਂ ਦੀ ਬਰਸਾਤ ਨਾਲ ਡਿੱਗੀ ਆ ਜੀ। ਆ ਤਿੰਨ ਦਿਨ ਹੋ ਗਏ, ਵਿਚਾਰਾ ਕਦੀ ਤਰਪਾਲ ਪਾਉਂਦਾ ਸੀ, ਕਦੀ ਕੁਛ ਕਰਦਾ ਸੀ ਤੇ ਇਹ ਚੋਣੋਂ ਨਹੀਂ ਹਟੇ। ਤੇ ਇਹ ਜਿਹੜੀਆਂ ਕੰਧਾਂ ਅ, ਦਿਖਾਉਣੇ ਆ ਲਾਗੇ ਪ- ਪਾਟੀਆਂ ਹੋਈਆਂ ਇਹਨਾਂ ਨੇ, ਜਿਹੜੇ ਕੰਧਾਂ ਛੱਡ ਗਈਆਂ ਸੀ। ਤੇ ਅਸੀਂ ਨੁਕਸਾਨ ਜੀ ਇਹਦਾ ਅ, ਜਿਹੜਾ ਘਰ ਦੀ ਜਾਇਦਾਦ ਜਿੰਨਾ ਵੀ ਸਮਾਨ ਟੁੱਟ ਗਿਆ ਤੇ ਜਿਹੜੀ ਇਹਦੀ ਬੇਟੀ ਛੋਟੀ ਆ ਉਹਦੇ ਸੱਟਾਂ ਜ਼ਿਆਦਾ ਨੇ, ਇਹਦੀ ਘਰ ਦੀ ਨੂੰ ਵੀ ਜ਼ਿਆਦਾ ਸੱਟਾਂ ਨੇ ਤੇ ਟਾਂਕੇ ਲੱਗੇ ਆ ਸਿਰ 'ਚ ਤੇ ਕੁੜੀ ਜਿਹੜੀ ਉਹ ਉਹ ਬੇਹੋਸ਼ ਆ ਜੀ ਤੇ ਉਹਦਾ ਜੀ ਇਲਾਜ ਚੱਲਣ ਡਿਆ ਇੱਥੇ ਪ੍ਰਾਈਵੇਟ ਹਸਪਤਾਲ ਹੀ ਆ ਲਾਗੇ ਹੀ ਆ ਜੀ।
ਨੁਕਸਾਨ ਕੀ ਹੋਇਆ?
ਉਹਦੇ ਕੋਈ ਟਾਂਕੇ ਟੂਕੇ ਲਵਾਇਆ, ਉਹਨੇ ਵੀ ਚਲੋ ਸੇਵਾ ਕੀਤੀ ਵਿਚਾਰੇ ਨੇ।
ਕੀ ਮੰਗ ਕਰਦੇ?
ਇਹ ਹਾਂਜੀ, ਇਹ ਮੰਗ ਆ ਜੀ ਇਹਦੀ ਅਹ, ਜਿਹੜੇ ਇਹਦਾ ਕਮਰਾ ਪਾ ਕੇ ਦਿੱਤਾ ਜਾਵੇ ਤੇ ਸਮਾਨ ਦਾ ਜਿਹੜਾ ਇਹਦਾ ਕੋਈ ਥੋੜਾ ਬਹੁਤਾ ਇਹਨੂੰ ਵਿਚਾਰੇ ਨੂੰ ਕੋਈ ਮੁਆਵਜ਼ਾ ਦਵਾਇਆ ਜਾਵੇ।
ਕੀ ਮੰਗ ਕੀ ਕਰਦੇ?
ਤੇ ਅਸੀਂ ਤੇ ਇਹ ਸਰਕਾਰ ਅਗਾੜੀ ਆਵਾਜ਼ ਉਠਾਉਂਦੇ ਆ ਤੇ ਇਹਦਾ ਜਿਹੜਾ ਅਹ, ਅਹ, ਜੋ ਵੀ ਇਹਦਾ ਨੁਕਸਾਨ ਹੋਇਆ ਜੋ ਦਿੱਤਾ ਜਾਵੇ ਸਰਕਾਰ ਵੱਲੋਂ ਤੇ ਕੋਠਾ ਪਾ ਕੇ ਦਿੱਤਾ ਜਾਵੇ, ਇਹਦੇ ਜੀਆਂ ਦਾ ਵੀ ਇਲਾਜ ਕਰਾਇਆ ਜਾਵੇ। ਇਹਦੇ ਘਰ ਮੰਜੀ ਬਹਿਣ ਨੂੰ ਨੀਵੀਂ ਨਹੀਂ ਜੇ ਰਹਿ ਗਈ, ਸਾਰਾ ਕੁਝ ਟੁੱਟ ਗਿਆ ਜੀ ਇਹਦਾ, ਕੁਛ ਨਹੀਂ ਰਿਹਾ, ਬੈੱਡ ਬੁੱਡ ਜੋ ਵੀ ਫਰਿੱਜ ਆ, ਟੀਵੀ, ਸਾਰਾ ਕੁਝ ਤੈਅ ਹੋ ਗਿਆ ਜੀ।
ਠੀਕ ਸਾਰੀ ਜੀ।
ਮੇਰਾ ਨਾਮ ਮੰਗਲ ਸਿੰਘ ਹੈ, ਸਾਨੂੰ ਤਰਲੋਕ ਸਿੰਘ।
ਹਾਂਜੀ।
ਠੀਕ ਹੈ ਭਾਈ, ਚੰਗਾ ਕੱਲ ਜਦੋਂ ਬਾਰਿਸ਼ ਆਉਣ ਦੀ ਤਰਪਾਲ ਪਾਈ ਉੱਪਰ, ਕੋਈ ਗੱਲਬਾਤ ਨਹੀਂ ਆ। ਤੜਕੇ ਪੰਜ ਵਜੇ ਉੱਤਰ ਕੇ ਲੰਮੇ ਪਏ ਆ। ਠੀਕ ਹੈ ਜੀ, ਚਾਰ ਦੋ ਮੇਰੇ ਬੱਚੇ ਆ, ਨਾਲ ਵਾਈਫ ਮੇਰੇ, ਠੀਕ ਆ। ਤੇ ਉਹ ਬੱਚਿਆਂ ਤੇ ਜ਼ਿਆਦਾ ਨੁਕਸਾਨ ਹੋਇਆ ਕਿਉਂਕਿ ਗੁੜੀਆ ਬੇਹੋਸ਼ ਹੋ ਗਈ ਆ, ਛੋਟੀ ਚਾਰ ਸਾਲ ਦੀ ਗੁੜੀਆ ਆ, ਤੇ ਮੁੰਡੇ ਦੇ ਮ, ਟੈਂਕੇ ਲੱਗੇ ਸਿਰ ਦੇ ਵਿੱਚ ਬਾਬਾ ਜੀ ਭਾਈ। ਠੀਕ ਆ, ਘਰਦਿਆਂ ਦਾ ਵੀ ਬਹੁਤ ਜ਼ਿਆਦਾ ਸੱਟ ਲੱਗੀ ਸਿਰ ਦੇ ਵਿੱਚ। ਤੇ ਤੁਹਾਡੇ ਸਾਹਮਣੇ ਸਮਾਨ ਦਾ ਜ਼ੀਰੋ, ਸਾਰਾ ਹੀ ਨੁਕਸਾਨ ਹੋ ਗਿਆ ਭਾਈ। ਕੋਈ ਚੀਜ਼ ਨਹੀਂ।
ਕੀ ਕੀ ਸਮਾਨ ਸੀ? ਕੀ ਕੀ ਸਮਾਨ?
ਸਮਾਨ ਫਰਿੱਜ ਆ, ਟੀਵੀ ਆ, ਬੈੱਡ ਆ, ਮੰਜੇ ਆ, ਪੱਖੇ ਵੀ ਆਪਦੀ ਫਿਰ ਸਾਰਾ ਕੋਈ ਚੀਜ਼ ਭਾਈ ਵਰਤਣ ਵਾਲੀ ਨਹੀਂ, ਸਾਰਾ ਕੁਛ ਹੀ ਖਤਮ ਹੋ ਗਿਆ ਸਮਾਨ ਭਾਈ।
ਤੁਹਾਡੇ ਵੀ ਸੱਟ ਲੱਗੀ ਕੋਈ?
ਹਾਂ ਭਾਈ, ਮੇਰਾ ਬਾਂਹ ਨਾ ਬਾਹਰ ਮਾਸ ਪਾੜ ਗਿਆ, ਸੱਟਾਂ ਸੁੱਟਾਂ ਲੱਗੀਆਂ ਹੋਈਆਂ ਤੁਹਾਡੇ ਸਾਹਮਣੇ, ਸੱਟਾਂ ਤਾਂ ਲੱਗੀਆਂ ਭਾਈ ਸਾਰਿਆਂ ਦੇ, ਠੀਕ ਆ ਭਾਈ। ਉਹਦੇ ਸਿਰ ਉਹ ਮੇਰੇ ਘਰ ਦੇ ਚਾਚੇ ਦੇ ਲੜਕੇ, ਉਹਨਾਂ ਨੇ ਮਿੰਟੋ ਮਿੰਟ ਆ ਕੇ ਕੱਢ ਲਿਆ, ਨਹੀਂ ਤਾਂ ਮੁੰਡੇ ਦਾ ਬਹੁਤ ਮੰਦਾ ਹਾਲ ਸੀ ਭਾਈ। ਮੁੰਡਾ ਦੇ ਇੱਧਰ ਕੋ ਬੈੱਡ ਦੇ ਥੱਲੇ ਮਿੱਟ ਚਲ ਗਿਆ, ਠਾਹ ਚਲ ਗਿਆ, ਕਿਉਂਕਿ ਬੈੱਡ ਵੀ ਟੁੱਟ ਗਿਆ ਤੇ ਬੈੱਡ ਉਹਦੇ ਭਾਰ ਨਾਲ ਠਾਹ ਚਲ ਗਿਆ ਮੁੰਡਾ, ਠੀਕ ਆ ਬਈ, ਕਿਉਂਕਿ ਬੱਚ ਇਹ ਪੂਰੇ ਪੰਜ ਵਜੇ ਗਏ ਭਾਈ, ਪੰਜ ਵਜੇ।
ਕਿੰਨੇ ਕੁ ਵਜੇ ਦੀ ਗੱਲ ਹੈ? ਜੇ ਨਾ ਕਿਸੇ ਨੂੰ ਪਤਾ ਤਾਂ ਨੁਕਸਾਨ ਵੱਧ ਹੋ ਸਕਦਾ।
ਬਹੁਤ ਜ਼ਿਆਦਾ ਨੁਕਸਾਨ ਹੋਣਾ ਉਹਦੇ। ਚਲੋ ਲਾਗੇ ਆਪਣੇ ਘਰ ਹੈਗੇ ਤਾਂ ਕਰਕੇ ਭਾਈ ਬਚਾਅ ਹੋ ਗਿਆ, ਨਹੀਂ ਤਾਂ ਉੱਦਾਂ ਰਾਤ ਰਾਤ ਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ।
ਕੀ ਮੰਗ ਕਰਦੇ?
ਮੰਗ ਭਾਈ ਇਹੋ ਹੀ ਆ ਵੀ ਤੁਹਾਡੇ ਸਾਹਮਣੇ ਸਮਾਨ ਦਾ ਮਾਜ ਦਿੱਤਾ ਤੇ ਕਵਰਾਂ ਪਾ ਅੱਗੇ ਵੀ ਬਾਲਿਆਂ ਦੇ ਪੈਸੇ ਭਰੇ, ਪਤਾ ਨਹੀਂ ਕਦੋਂ ਸਰਪੰਚ ਸਾਹਿਬ ਨੂੰ ਪਤਾ ਅੱਜ ਤੱਕ ਤੇ।
ਕਿੰਨੇ ਕੁ ਦਾ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤੁਹਾਡੇ ਸਾਹਮਣੇ ਭਾਈ, ਮਤਲਬ ਇਹਦਾ ਗਿਣ ਕੇ ਦੱਸਾਂ ਤੇ ਅੱਧੀ ਸਾਹਮਣੇ ਫਰਿੱਜ, ਟੀਵੀ, ਬੈੱਡ, ਇੱਕ ਲੱਖ ਤੋਂ ਤਾਂ ਆ ਭਾਈ ਸਮਾਨ ਸਮਾਨ ਵਾਲਾ, ਠੀਕ ਹੈ ਭਾਈ, ਕਿਉਂਕਿ ਸਾਰਾ ਕੁਛ ਹੀ ਥੱਲੇ ਆ ਗਿਆ, ਕੋਈ ਚੀਜ਼ ਨਹੀਂ ਬਚੀ। ਮੰਜਾ ਤੱਕਰ ਭਾਈ ਨਹੀਂ ਬਚਿਆ ਵੀ ਮੰਜਾ ਡਾਹ ਕੇ ਬਾਹਰ ਬਹਿ ਜਾਂਗੇ, ਠੀਕ ਹੈ।
ਓਕੇ।